ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫ਼ਤਿਹ। ਕਵਿਤਾ ਕਹਿਣ ਜਾ ਰਿਹਾ ਹਾਂ। ਕਵਿਤਾ ਦਾ ਸਿਰਲੇਖ ਹੈ ਸਰਹਿੰਦ ਫ਼ਤਿਹ। ਬਈ ਚੱਪੜ ਚਿੜੀ ਦਾ ਫ਼ਤਿਹ ਮੈਦਾਨ ਕਰਕੇ ਦਾਖ਼ਲ ਬੰਦਾ ਸਰਹਿੰਦ ਵਿੱਚ ਆਣ ਹੋਇਆ। ਚੱਪੜ ਚਿੜੀ ਦਾ ਫ਼ਤਿਹ ਮੈਦਾਨ ਕਰਕੇ ਦਾਖ਼ਲ ਬੰਦਾ ਸਰਹਿੰਦ ਵਿੱਚ ਆਣ ਹੋਇਆ। ਦਸਮ ਪਾਤਸ਼ਾਹ ਦਿੱਤਾ ਜੋ ਤੁਰਨ ਵੇਲੇ, ਉੱਚਾ ਪੰਥ ਦਾ ਕੀਤਾ ਨਿਸ਼ਾਨ ਹੋਇਆ। ਵੈਰੀ ਮੁੱਕੇ ਤੇ ਆਲ ਦੁਆਲ ਸਾਰਾ, ਭਾਵੇਂ ਦਿਸਦਾ ਸੁੰਨ ਮਸਾਨ ਹੋਇਆ। ਓਏ ਡੌਲੇ ਫੇਰ ਵੀ ਸ਼ੇਰ ਦੇ ਫੜਕ ਰਹੇ ਸਨ, ਚੜ੍ਹਿਆ ਜੋਸ਼ ਦਾ ਅਜੇ ਤੂਫ਼ਾਨ ਹੋਇਆ। ਸਹਿਮੇ ਹੋਏ ਸਭ ਗਲੀ ਬਾਜ਼ਾਰ ਉੱਥੇ, ਸਹਿਮੇ ਹੋਏ ਸਭ ਗਲੀ ਬਾਜ਼ਾਰ ਉੱਥੇ, ਬੰਦਾ ਸਿੰਘ ਤੋਂ ਖ਼ੈਰ ਇੰਜ ਮੰਗ ਰਹੇ ਸਨ। ਓਏ ਥਰ ਥਰ ਕਰਕੇ ਓਸ ਦੇ ਰੋਹਬ ਸਾਹਵੇਂ, ਕੋਟ ਕਿਲ੍ਹੇ ਸਰਹਿੰਦ ਦੇ ਕੰਬ ਰਹੇ ਸਨ। ਬੰਦਾ ਖੜ੍ਹਾ ਫਰਲਾਂਗ ਦੀ ਵਿੱਥ ਉੱਤੇ, ਜਦੋਂ ਕਿਲ੍ਹੇ ਅਟਾਰੀਆਂ ਤੱਕਦਾ ਸੀ। ਰੱਖ ਕੇ ਹੱਥ ਤਲਵਾਰ ਦੀ ਮੁੱਠ ਉੱਤੇ, ਓਏ ਮੁੱਠਾਂ ਮੀਚ ਕਚੀਚੀਆਂ ਵੱਟਦਾ ਸੀ। ਬਾਜ਼ ਵੇਖਦਾ ਜਿੱਦਾਂ ਸ਼ਿਕਾਰ ਆਪਣਾ, ਪਲਕਾਂ ਅੱਖਾਂ ਨੂੰ ਏਦਾਂ ਝਮਕਦਾ ਸੀ। ਜਿੱਦਾਂ ਝਪਟ ਸਰਹਿੰਦ ਨੂੰ ਚੁੱਕ ਲੈਣਾ, ਬੱਧਾ ਐਨ ਨਿਸ਼ਾਨਾ ਉਸ ਨੱਕ ਦਾ ਸੀ। ਮੂੰਹੋਂ ਚੁੱਪ, ਪਰ ਧੜਕਦਾ ਦਿਲ ਅੰਦਰੋਂ, ਅੱਖਾਂ ਰਾਹੀਂ ਕੁਝ ਕਹਿੰਦਾ ਜਾਪਦਾ ਸੀ। ਓਏ ਉਹਦੀ ਨਜ਼ਰ ਦੇ ਚੱਲਦੇ ਤੀਰ ਅੱਗੇ, ਕਿੰਗਰਾ ਇੱਕ ਇੱਕ ਢਹਿੰਦਾ ਜਾਪਦਾ ਸੀ। ਚੁੱਕੀ ਤੇਗ ਏਸ ਲਈ ਖਾਲਸੇ ਨੇ ਕਿ ਮੱਕੂ ਮੱਛਰੇ ਜ਼ੁਲਮ ਦਾ ਠੱਪਣਾ ਸੀ। ਉਛਲੇ ਪਾਪ ਦੇ ਏਸ ਦਰਿਆ ਤਾਈਂ, ਓਏ ਛਾਤੀ ਡਾਹ ਕੇ ਪੈ ਗਿਆ ਡੱਕਣਾ ਸੀ। ਉਹਨੇ ਜੜ੍ਹ ਗੁਲਾਮੀ ਦੀ ਵੱਢਣੀ ਸੀ ਅਤੇ ਪੱਖ ਆਜ਼ਾਦੀ ਦਾ ਰੱਖਣਾ ਸੀ। ਨੀਂਹ ਏਸ ਹਕੂਮਤ ਦੀ ਪੁੱਟਣੀ ਸੀ, ਜਿਸ ਦਾ ਹਾਕਮ ਨਿਆਂ ਤੋਂ ਸੱਖਣਾ ਸੀ। ਗੁੱਸਾ ਬੜਾ ਸੀ ਦਿਲ ਵਿੱਚ ਖਾਲਸੇ ਦੇ, ਧੱਕੇ ਸ਼ਾਹੀ ਦੇ ਰਾਜ ਪ੍ਰਬੰਧ ਉੱਤੇ। ਰੜਕੀ ਅੱਖ ਵਿੱਚ ਕੁੱਕਰੇ ਵਾਂਗ ਸੀ ਏ, ਗੁੱਸਾ ਖਾਸ ਸੀ ਏਸ ਸਰਹਿੰਦ ਉੱਤੇ। ਓਏ ਗੁੱਸਾ ਬੜਾ ਸੀ ਦਿਲ ਵਿੱਚ ਖਾਲਸੇ ਦੇ, ਧੱਕੇ ਸ਼ਾਹੀ ਦੇ ਰਾਜ ਪ੍ਰਬੰਧ ਉੱਤੇ। ਰੜਕੀ ਅੱਖ ਵਿੱਚ ਕੁੱਕਰੇ ਵਾਂਗ ਸੀ ਏ, ਗੁੱਸਾ ਖਾਸ ਸੀ ਏਸ ਸਰਹਿੰਦ ਉੱਤੇ। ਏਸ ਸ਼ਹਿਰ ਚੋਂ ਐਸਾ ਹਨੇਰ ਉੱਠਿਆ, ਜਿਸ ਨੇ ਆਲ੍ਹਣਾ ਸੱਚ ਦਾ ਢਾਹ ਛੱਡਿਆ।
ਤੀਲਾ ਐਸ ਪਾਸੇ, ਤੀਲਾ ਔਸ ਪਾਸੇ, ਏਸ ਨ੍ਹੇਰ ਨੇ ਏਦਾਂ ਖਿੰਡਾ ਛੱਡਿਆ। ਇਸ ਨੇ ਆਪਣੀ ਦਿਲੋਂ ਕਠੋਰਤਾ ਦਾ ਹੱਦ ਬੰਨਾ ਹੀ ਉੱਕਾ ਮੁਕਾ ਛੱਡਿਆ। ਓਏ ਪੱਥਰ ਦਿਲ ਹਕੂਮਤ ਦਾ ਡੋਲਿਆ ਨਾ, ਹਰ ਇੱਕ ਪੱਥਰ ਪਰ ਏਸ ਰਵਾ ਛੱਡਿਆ। ਬੁੱਢੀ ਮਾਂ ਤੇ ਦੋ ਮਾਸੂਮ ਕੋਹ ਕੇ ਏਥੇ ਝੰਬ ਇਨਸਾਨ ਦਾ ਰੂਹ ਛੱਡਿਆ। ਓਏ ਆਖਿਰ ਦਾਹ ਸੰਸਕਾਰ ਤੇ ਰੋਕ ਲਾ ਕੇ ਇਹਨਾਂ ਕਾਲਜਾ ਸਿੱਖੀ ਦਾ ਲੂਹ ਛੱਡਿਆ। ਧੌਣ ਝੁਕੀ ਫਿਰ ਏਸ ਹਿਮਾਲਿਆ ਦੀ, ਵੱਜਿਆ ਜਦੋਂ ਨਗਾਰਾ ਸੀ ਖਾਲਸੇ ਦਾ। ਧੌਣ ਝੁਕੀ ਫਿਰ ਏਸ ਹਿਮਾਲਿਆ ਦੀ, ਵੱਜਿਆ ਜਦੋਂ ਨਗਾਰਾ ਸੀ ਖਾਲਸੇ ਦਾ। ਸਾਹ ਸੁੱਕ ਗਏ ਸੱਤਾਂ ਸਮੁੰਦਰਾਂ ਦੇ, ਗੱਜਿਆ ਜਦੋਂ ਜੈਕਾਰਾ ਸੀ ਖਾਲਸੇ ਦਾ। ਬਿਜਲੀ ਲੁਕ ਗਈ ਬੱਦਲ ਦੀ ਓਟ ਲੈ ਕੇ, ਦਿਸਿਆ ਖੰਡਾ ਦੋ ਧਾਰਾ ਸੀ ਖਾਲਸੇ ਦਾ। ਓਏ ਮੁੜਕਾ ਆ ਗਿਆ ਜ਼ਬਰ ਤੇ ਜ਼ੁਲਮ ਤਾਈਂ, ਸੁਣਿਆ ਜਦੋਂ ਲਲਕਾਰਾ ਸੀ ਖਾਲਸੇ ਦਾ। ਮਾਰੀ ਬੜ੍ਹਕ ਦਸ਼ਮੇਸ਼ ਦੇ ਸ਼ੇਰ ਦੂਲ੍ਹੇ, ਧੜ ਧੜ ਧੜਕਿਆ ਜ਼ਿਮੀਂ ਅਸਮਾਨ ਦਾ ਦਿਲ। ਟਹਿਕ ਪਿਆ ਸੀ ਦਿਲ ਇਨਸਾਨੀਅਤ ਦਾ, ਓਏ ਬੁਝਿਆ ਵੇਖਿਆ ਜਦੋਂ ਹੈਵਾਨ ਦਾ ਦਿਲ। ਟਹਿਕ ਪਿਆ ਸੀ ਦਿਲ ਇਨਸਾਨੀਅਤ ਦਾ, ਬੁਝਿਆ ਵੇਖਿਆ ਜਦੋਂ ਹੈਵਾਨ ਦਾ ਦਿਲ। ਬੋਲੇ ਸੋ ਨਿਹਾਲ ਦਾ ਮਾਰ ਨਾਅਰਾ, ਕੀਤਾ ਕੂਚ ਸ਼ਹਿਰ ਦਾ ਰਾਹ ਲਿਆ। ਬੋਲੇ ਸੋ ਨਿਹਾਲ ਦਾ ਮਾਰ ਨਾਅਰਾ, ਕੀਤਾ ਕੂਚ ਸ਼ਹਿਰ ਦਾ ਰਾਹ ਲਿਆ। ਜੜ੍ਹ ਪਾਪ ਦੀ ਕਿਤੇ ਨਾ ਬਚੀ ਰਹਿ ਜਾਏ, ਘੇਰਾ ਜਾਂਦਿਆਂ ਇਸ ਤਰ੍ਹਾਂ ਪਾ ਲਿਆ। ਜਿਨ੍ਹਾਂ ਮਹਿਲਾਂ ਵਿੱਚ ਪਾਪੀ ਵਸਦੇ ਸਨ, ਕਈਆਂ ਮਹਿਲਾਂ ਨੂੰ ਖਾਲਸੇ ਢਾਹ ਲਿਆ। ਭਾਂਬੜ ਦਿਲਾਂ ਦੇ ਕੁਝ ਕੁ ਹੋਏ ਠੰਡੇ, ਤਾਂ ਕਿਤੇ ਜਾ ਖਾਲਸੇ ਸਾਹ ਲਿਆ। ਓਏ ਭਾਂਬੜ ਦਿਲਾਂ ਦੇ ਕੁਝ ਕੁ ਹੋਏ ਠੰਡੇ, ਤਾਂ ਕਿਤੇ ਜਾ ਖਾਲਸੇ ਸਾਹ ਲਿਆ। ਇੱਟ ਇੱਟ ਸਰਹਿੰਦ ਦੀ ਜਿਵੇਂ ਖੜਕੀ, ਬਾਤਾਂ ਜੁਗਾਂ ਤੱਕ ਜੱਗ ਨੇ ਪਾਣੀਆਂ ਨੇ। ਓਏ ਵਸਦੀ ਰਹਿ ਗਈ ਜਿੰਨਾ ਚਿਰ ਸਹਿਜ ਦੁਨੀਆ, ਵਾਰਾਂ ਢਾਡੀਆਂ ਨਿਤ ਨਿਤ ਗਾਣੀਆਂ ਨੇ। ਓਏ ਵਸਦੀ ਰਹਿ ਗਈ ਜਿੰਨਾ ਚਿਰ ਸਹਿਜ ਦੁਨੀਆ, ਵਾਰਾਂ ਢਾਡੀਆਂ ਨਿਤ ਨਿਤ ਗਾਣੀਆਂ ਨੇ, ਵਾਰਾਂ ਢਾਡੀਆਂ ਨਿਤ ਨਿਤ ਗਾਣੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫ਼ਤਿਹ।